ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog and Cooking ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਟਰ ਅਤੇ ਖੁੰਬਾਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਜੇਕਰ recipe ਵਧੀਆ ਲੱਗੇਗੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ recipe ਕਿਸ ਤਰ੍ਹਾਂ ਦੀ ਲੱਗੀ। ਇਹ ਆਪਾਂ ਲੈ ਲਿਆ ਇੱਕ ਪੈਕਟ ਮਸ਼ਰੂਮ ਦਾ ਲੈ ਲਿਆ, ਚੰਗੀ ਤਰ੍ਹਾਂ ਧੋ ਲਿਆ, ਸਾਫ਼ ਕਰ ਲਿਆ ਤੇ ਇਹਦੇ ਆਪਾਂ ਡੰਡਲ ਲਾਹ ਦਿੰਨੇ ਆ। ਡੰਡਲ ਲਾਹ ਕੇ ਤੇ ਇਹਦੇ ਆਪਾਂ ਪੀਸ ਕਰ ਲਾਂਗੇ। ਪੀਸ ਛੋਟੇ ਵੱਡੇ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਹੁਣ ਮਸ਼ਰੂਮ ਨੂੰ ਆਪਾਂ ਮੈਰੀਨੇਟ ਕਰਾਂਗੇ। ਇਹਦੇ ਵਿੱਚ ਵੱਡਾ ਚਮਚਾ, ਉਸ ਤੋਂ ਚੌਥਾ ਹਿੱਸਾ ਮੈਂ ਲੂਣ ਲੈ ਲਿਆ, ਇਹਦੇ ਵਿੱਚ ਪਾ ਦਿੰਨੇ ਆ। ਥੋੜਾ ਜਿਹਾ ਆਪਾਂ ਹਲਦੀ ਪਾਊਡਰ ਪਾ ਦਿੰਨੇ ਆ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾ ਦਿੰਨੇ ਆ। ਇਹਨਾਂ ਚੀਜ਼ਾਂ ਨੂੰ ਮਿਲਾ ਦਿੰਨੇ ਆ। ਜਿੰਨਾ ਚਿਰ ਆਪਾਂ ਮਸ਼ਰੂਮ ਇੱਥੇ ਰੱਖੇ ਹੋਏ ਨੇ ਮੈਰੀਨੇਟ ਕਰਕੇ, ਤੇ ਆਪਾਂ ਹੁਣ ਮਸਾਲਾ ਇਹਦਾ ਤਿਆਰ ਕਰ ਲੈਂਦੇ ਆ। ਹੁਣ ਗੈਸ ਤੇ ਆਪਾਂ ਕੜਾਹੀ ਰੱਖ ਦਿੱਤੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਰਿਫਾਇੰਡ ਤੇਲ ਪਾ ਦਾਂਗੇ। ਤੁਸੀਂ ਸਰੋਂ ਦਾ ਤੇਲ ਵੀ ਪਾ ਸਕਦੇ ਹੋ। ਤੇਲ ਨੂੰ ਗਰਮ ਹੋਣ ਦਿੰਨੇ ਆ। ਹੁਣ ਇਹਦੇ ਵਿੱਚ ਪਾ ਦਾਂਗੇ ਦਾਲਚੀਨੀ ਦਾ ਇੱਕ ਟੁਕੜਾ, ਤੇਜ਼ ਪੱਤਾ, ਚਾਰ ਆਪਾਂ ਲੌਂਗ ਪਾ ਦੇਣ ਲੱਗੇ ਆ, ਇੱਕ ਵੱਡੀ ਇਲਾਇਚੀ ਪਾਤੀ, ਦੋ ਛੋਟੀਆਂ ਇਲਾਇਚੀਆਂ ਪਾਤੀਆਂ। ਹੁਣ ਇਹਦੇ ਵਿੱਚ ਆਪਾਂ ਅੱਧਾ ਵੱਡਾ ਚਮਚਾ ਮੈਂ ਅੱਧਾ ਜੀਰਾ ਪਾ ਦੇਣ ਲੱਗੀ ਆ। ਭੁੰਨ ਲੈਣੇ ਨੇ ਸਾਰੀਆਂ ਚੀਜ਼ਾਂ ਨੂੰ ਤੇ ਗੈਸ ਦੀ ਫਲੇਮ ਆਪਾਂ ਘੱਟ ਰੱਖੀ ਹੋਈ ਹੈ। ਜਿਵੇਂ ਜੀਰਾ ਭੁੰਨਿਆ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ, ਮੈਂ ਛੋਟੇ ਸਾਈਜ਼ ਦੇ ਤਿੰਨ ਪਿਆਜ਼ ਲਏ ਸੀ ਤੇ ਇਹ ਪਿਆਜ਼ ਆਪਾਂ ਬਰੀਕ ਕਰ ਲਏ ਨੇ ਚੌਪਰ ਵਿੱਚ ਪਾ ਕੇ। ਤੇ ਆਪਾਂ ਹੁਣ ਇਹਨਾਂ ਪਿਆਜ਼ਾਂ ਨੂੰ ਭੁੰਨ ਲੈਂਦੇ ਆ। ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਭੁੰਨ ਲੈਣਾ। ਪਿਆਜ਼ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦੇ ਉੱਪਰ ਗੋਲਡਨ ਕਲਰ ਨਹੀਂ ਆ ਜਾਂਦਾ। ਗੈਸ ਦੀ ਫਲੇਮ ਆਪਾਂ ਜ਼ਿਆਦਾ ਕਰ ਦਿੰਨੇ ਆ। ਲਗਾਤਾਰ ਹਿਲਾਉਂਦੇ ਹੋਏ ਇਹਨੂੰ ਆਪਾਂ ਭੁੰਨ ਲੈਂਦੇ ਆ। ਪਿਆਜ਼ ਦਾ ਦੇਖੋ ਕਲਰ ਚੇਂਜ ਹੋਣ ਲੱਗ ਪਿਆ। ਇਹਦੇ ਵਿੱਚ ਆਪਾਂ ਇੱਕ ਵੱਡਾ ਚਮਚ ਅਦਰਕ ਤੇ ਲਸਣ ਦਾ ਪੇਸਟ ਪਾ ਦਿੰਨੇ ਆ। ਤੁਸੀਂ ਤਾਜ਼ਾ ਲਸਣ ਅਦਰਕ ਵੀ ਕੁੱਟ ਕੇ ਪਾ ਸਕਦੇ ਹੋ। ਗੈਸ ਦੀ ਫਲੇਮ ਮੈਂ ਥੋੜੀ ਜਿਹੀ ਘੱਟ ਕੀਤੀ ਹੈ। ਹੁਣ ਇਹਦੇ ਵਿੱਚ ਆਪਾਂ ਪਾ ਦੇਣੇ ਟਮਾਟਰਾਂ ਦੀ ਪਿਊਰੀ। ਇਹ ਤਿੰਨ ਟਮਾਟਰ ਲਏ ਸੀ ਤੇ ਉਹਨਾਂ ਦੀ ਪਿਊਰੀ ਬਣਾ ਕੇ ਇਹਦੇ ਵਿੱਚ ਪਾ ਦਿੰਨੇ ਆ।
ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਸਵਾਦ ਦੇ ਅਨੁਸਾਰ ਲੂਣ ਪਾ ਦਿੰਦੇ ਹਾਂ। ਆਪਾਂ ਪਹਿਲਾਂ ਮਸ਼ਰੂਮ ਵਿੱਚ ਵੀ ਲੂਣ ਪਾਇਆ ਸੀ, ਇਸ ਕਰਕੇ ਤੁਸੀਂ ਧਿਆਨ ਨਾਲ ਲੂਣ ਪਾਉਣਾ ਹੈ। ਮੈਂ ਅੱਧਾ ਛੋਟਾ ਚਮਚਾ ਲੂਣ ਪਾ ਦਿੱਤਾ ਹੈ। ਅੱਧਾ ਛੋਟੇ ਚਮਚੇ ਤੋਂ ਥੋੜਾ ਘੱਟ ਹਲਦੀ ਪਾਊਡਰ ਪਾ ਦਿੱਤਾ, ਕਿਉਂਕਿ ਹਲਦੀ ਵੀ ਆਪਾਂ ਪਹਿਲਾਂ ਪਾਈ ਹੋਈ ਹੈ। ਇੱਕ ਵੱਡਾ ਚਮਚਾ ਭਰ ਕੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਂਦੇ ਆ ਤੇ ਇਹਨਾਂ ਨੂੰ ਭੁੰਨ ਲੈਂਦੇ ਆਪਾਂ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਜਿਸ ਜਾਰ ਦੇ ਵਿੱਚ ਆਪਾਂ ਟਮਾਟਰਾਂ ਦੀ ਪਿਊਰੀ ਬਣਾਈ ਸੀ, ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਿੱਤਾ। ਉਹ ਪਾਣੀ ਆਪਾਂ ਮਸਾਲੇ ਦੇ ਵਿੱਚ ਪਾ ਦਿੰਦੇ ਆ। ਹੁਣ ਮਸਾਲੇ ਨੂੰ ਆਪਾਂ ਉਦੋਂ ਤੱਕ ਭੁੰਨ ਲਾਂਗੇ ਜਦੋਂ ਤੱਕ ਇਹਦੇ ਵਿੱਚੋਂ ਕਿਨਾਰਿਆਂ ਤੋਂ ਤੇਲ ਬਾਹਰ ਨਹੀਂ ਆ ਜਾਂਦਾ। ਗੈਸ ਦੀ ਫਲੇਮ ਘੱਟ ਰੱਖ ਕੇ ਢੱਕਣ ਨਾਲ ਕਵਰ ਕਰਾਂਗੇ ਤੇ ਵਿੱਚ ਵਿੱਚ ਇਹਨੂੰ ਚੈੱਕ ਵੀ ਕਰਾਂਗੇ। ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਹੁਣ ਜਿਹੜੀਆਂ ਆਪਾਂ ਖੁੰਬਾਂ ਮੈਰੀਨੇਟ ਕਰਕੇ ਰੱਖੀਆਂ ਸੀ, ਉਹ ਇਹਦੇ ਵਿੱਚ ਪਾ ਦਿੰਨੇ ਆ। ਤੇ ਇਹ ਆਪਾਂ ਲੈ ਲਏ ਨੇ ਫਰੋਜ਼ਨ ਮਟਰ, ਇਹ ਪਾ ਦਿੰਨੇ ਆ। ਜੇ ਤੁਸੀਂ ਤਾਜ਼ਾ ਮਟਰ ਸਬਜ਼ੀ 'ਚ ਪਾਉਣੇ ਆ ਤੇ ਤੁਸੀਂ ਜਦੋਂ ਆਪਾਂ ਮਸਾਲਾ ਭੁੰਨਿਆ ਸੀ ਤੇ ਮਟਰ ਉਦੋਂ ਪਾ ਕੇ ਥੋੜੇ ਜਿਹੇ ਸੌਫਟ ਹੋਣ ਤੋਂ ਬਾਅਦ ਇਹਦੇ ਵਿੱਚ ਮਸ਼ਰੂਮ ਪਾ ਸਕਦੇ ਹੋ, ਪਰ ਆਪਾਂ ਫਰੋਜ਼ਨ ਮਟਰ ਲਏ ਨੇ। ਇਹਦੇ ਵਿੱਚ ਆਪਾਂ ਪਾ ਦੇਣ ਲੱਗੇ ਆ ਦੋ ਹਰੀਆਂ ਮਿਰਚਾਂ ਪਾ ਦੇਣ ਲੱਗੇ ਆ, ਲੰਬੀਆਂ ਕੱਟ ਕੇ ਪਾਤੀਆਂ। ਤੇ ਥੋੜੀ ਜਿਹੀ ਆਪਾਂ ਪਾ ਦੇਣ ਲੱਗੇ ਕਸਤੂਰੀ ਮੇਥੀ, ਹੱਥਾਂ ਨਾਲ ਕਰਸ਼ ਕਰਕੇ ਪਾ ਦਾਂਗੇ। ਤੇ ਥੋੜਾ ਜਿਹਾ ਆਪਾਂ ਪਾ ਦੇਣ ਲੱਗੇ ਆ ਸੁੱਕਾ ਧਨੀਆ ਪਾਊਡਰ, ਦਰਦਰਾ ਕੁੱਟਿਆ ਹੋਇਆ ਧਨੀਆ ਪਾਊਡਰ ਹੈ। ਮਿਲਾ ਦਿੰਨੇ ਆ ਇਹਨੂੰ ਵੀ। ਹੁਣ ਇਹਨੂੰ ਆਪਾਂ ਫਿਰ ਢੱਕਣ ਦੇ ਨਾਲ ਕਵਰ ਕਰ ਦਿੰਨੇ ਆ। ਇਹਦੇ ਉੱਪਰ ਆਪਾਂ ਢੱਕਣ ਦੇ ਦਿੱਤਾ। ਵਿੱਚ ਵਿੱਚ ਇਹਨੂੰ ਚੈੱਕ ਵੀ ਕਰਾਂਗੇ ਆਪਾਂ ਸਬਜ਼ੀ ਨੂੰ। ਇੱਕ ਵਾਰ ਚੈੱਕ ਕਰ ਲੈਣੇ ਸਬਜ਼ੀ ਨੂੰ। ਹੁਣ ਇਹਦੇ ਵਿੱਚ ਪਾਵਾਂਗੇ ਤਾਜ਼ੇ ਦੁੱਧ ਦੀ ਮਲਾਈ। ਤਾਜ਼ੇ ਦੁੱਧ ਦੀ ਮਲਾਈ ਪਾ ਕੇ ਇਹਨੂੰ ਮਿਕਸ ਕਰ ਦਾਂਗੇ। ਹੁਣ ਤੁਸੀਂ ਜੇ ਗ੍ਰੇਵੀ ਗਾੜ੍ਹੀ ਰੱਖਣਾ ਚਾਹੁੰਦੇ ਹੋ ਤੇ ਇੱਥੇ ਹੁਣ ਇਸ ਟਾਈਮ ਧਨੀਆ ਪਾ ਕੇ ਤੁਸੀਂ ਗੈਸ ਨੂੰ ਬੰਦ ਕਰ ਸਕਦੇ ਹੋ। ਜੇ ਤੁਸੀਂ ਗ੍ਰੇਵੀ ਪਤਲੀ ਰੱਖਣੀ ਹੈ ਤੇ ਥੋੜਾ ਜਿਹਾ ਤੁਸੀਂ ਗਰਮ ਪਾਣੀ ਪਾ ਕੇ ਤੇ ਗ੍ਰੇਵੀ ਪਤਲੀ ਰੱਖ ਸਕਦੇ ਹੋ। ਥੋੜਾ ਜਿਹਾ ਆਪਾਂ ਧਨੀਆ ਪਾ ਦਿੰਨੇ ਆ, ਮਿਲਾ ਦਿੰਨੇ ਆ ਚੰਗੀ ਤਰ੍ਹਾਂ ਇਹਨੂੰ ਫਿਰ।
ਢੱਕਣ ਦੇ ਨਾਲ ਆਪਾਂ ਕਵਰ ਕਰ ਦਿੰਨੇ ਆ। ਦੁਬਾਰਾ ਫੇਰ ਸਬਜ਼ੀ ਨੂੰ ਚੈੱਕ ਕਰਦੇ ਹਾਂ। ਸਬਜ਼ੀ ਆਪਣੀ ਬਣ ਚੁੱਕੀ ਹੈ। ਗੈਸ ਨੂੰ ਬੰਦ ਕਰਕੇ ਇਹਨੂੰ ਆਪਾਂ ਕਿਸੇ ਬਾਉਲ ਵਿੱਚ ਕੱਢ ਲੈਂਦੇ ਹਾਂ। ਗੈਸ ਬੰਦ ਕਰ ਦਿੰਨੇ ਹਾਂ। ਹਾਂਜੀ, ਮਟਰ ਮਸ਼ਰੂਮ ਬਣ ਕੇ ਤਿਆਰ ਨੇ। ਇਹਦੇ ਉੱਪਰ ਆਪਾਂ ਹੁਣ ਕੱਟਿਆ ਹੋਇਆ ਹਰਾ ਧਨੀਆ ਪਾਤਾ। recipe ਅੱਜ ਦੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਨਵੀਂ recipe ਦੇ ਨਾਲ। ਸਤਿ ਸ਼੍ਰੀ ਅਕਾਲ।